ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਅਤੇ ਉਸ ਦੇ ਸਾਥੀਆਂ ਨੂੰ ਪਈਆਂ ਭਾਜੜਾਂ। ਅਸਲ ਸ਼੍ਰੋਮਣੀ Akali Dal ਕਿਹੜੀ ਪਾਰਟੀ ਹੈ? ਜਿਹੜੀ ਪਾਰਟੀ ਦੀ ਅਗਵਾਈ Sukhbir Singh Badal ਕਰ ਰਹੇ ਨੇ, ਜਿਸ ਪਾਰਟੀ ਦੀ ਪ੍ਰਧਾਨਗੀ Sukhbir Singh Badal ਕਰ ਰਹੇ ਨੇ, ਕੀ ਉਹ ਅਸਲ ਸ਼੍ਰੋਮਣੀ Akali Dal ਹੈ? ਕਿਉਂਕਿ ਵਾਰ-ਵਾਰ ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਵੱਲੋਂ ਕਾਨਫਰੰਸ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਚਿੱਕੜ ਸੁੱਟਿਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ, ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ, ਮਨਪ੍ਰੀਤ ਇਆਲੀ, ਬੀਬਾ ਸਤਵੰਤ ਕੌਰ, ਇਕਬਾਲ ਸਿੰਘ ਝੂੰਦਾ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਵੱਲੋਂ ਭਰਤੀ ਮੁਕੰਮਲ ਵੀ ਕਰ ਲਈ ਗਈ ਹੈ। ਇਸ ਦੇ ਬਾਵਜੂਦ ਉਸ ਭਰਤੀ ਨੂੰ ਗੈਰ ਸੰਵਿਧਾਨਕ, ਗੈਰ ਕਾਨੂੰਨੀ ਦੱਸਿਆ ਜਾ ਰਿਹਾ ਸੀ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ, ਤੇ ਦੂਸਰੇ ਪਾਸੇ ਇਹ ਵੀ ਕਹਿ ਦਿੱਤਾ ਕਿ ਜੇਕਰ ਇਹ ਆਪਣੀ ਨਵੀਂ ਪਾਰਟੀ ਬਣਾਉਣਾ ਚਾਹੁੰਦੇ ਨੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਅਸੀਂ ਆਪਣੀ ਭਰਤੀ, ਜਿਸ ਦੀ ਗਿਣਤੀ ਲਗਭਗ ਸਤਾਈ ਲੱਖ ਤੋਂ ਪਲੱਸ ਦੱਸੀ ਗਈ ਡਾਕਟਰ ਦਲਜੀਤ ਸਿੰਘ ਚੀਮਾ ਦੇ ਦੁਆਰਾ, ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਕਮੇਟੀ ਵੱਲੋਂ ਉਸ ਭਰਤੀ ਨੂੰ, ਕੌਮ ਨੇ ਉਸ ਭਰਤੀ ਭਰਤੀ ਨੂੰ ਬੋਗਸ ਕਿਹਾ, ਕਿਉਂਕਿ ਉਹ ਬੰਦ ਕਮਰੇ ਦੇ ਵਿੱਚ, ਇੱਕ ਦਫ਼ਤਰ ਦੇ ਵਿੱਚ ਬੈਠ ਕੇ ਹੋਈ। ਨਾ ਉੱਥੇ ਪਾਰਟੀ ਜਿਹੜਾ ਭਰਤੀ ਦਾ ਹਿੱਸਾ ਬਣਨਾ ਚਾਹੁੰਦਾ ਹੈ ਵਿਅਕਤੀ, ਉਸ ਦਾ ਨਾ ਫੋਨ ਨੰਬਰ, ਨਾ ਉਸ ਦਾ ਪਤਾ, ਉਸ ਭਰਤੀ ਨੂੰ ਬੋਗਸ, ਲੇਕਿਨ ਚਿੱਠੀ ਲਿਖ ਦਿੱਤੀ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਕਮੇਟੀ ਦੀ। ਕਮੇਟੀ ਵੱਲੋਂ ਜਿਹੜੀ ਭਰਤੀ ਉਹਨਾਂ ਨੇ ਕੀਤੀ ਹੈ ਕਿ ਅਸੀਂ ਆਪਣੀ ਭਰਤੀ ਮੁਕੰਮਲ ਕਰ ਲਈ ਹੈ। ਇੱਕ ਪਾਸੇ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟਸ ਦਾ ਇਜਲਾਸ ਹੋਵੇਗਾ, ਸ਼੍ਰੋਮਣੀ Akali Dal ਨੂੰ ਨਵੀਂ ਨਵੀਂ ਲੀਡਰਸ਼ਿਪ, ਨਵਾਂ ਪ੍ਰਧਾਨ ਮਿਲੇਗਾ, ਤੇ ਫਿਰ Sukhbir Singh Badal ਕਿਹੜੇ ਸ਼੍ਰੋਮਣੀ Akali Dal ਦੀ ਗੱਲ ਕਰ ਰਹੇ ਨੇ? ਕਿਉਂਕਿ ਮਨਪ੍ਰੀਤ ਇਆਲੀ, ਬੀਬਾ ਸਤਵੰਤ ਕੌਰ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਅਡਾਲਾ ਵਡਾਲਾ, ਐਡਵੋਕੇਟ ਇਕਬਾਲ ਸਿੰਘ ਝੂੰਦਾ ਵਾਰ-ਵਾਰ ਇਹ ਠੋਕ ਕੇ ਕਹਿ ਰਹੇ ਨੇ ਕਿ ਅਸੀਂ ਭਰਤੀ ਸ਼੍ਰੋਮਣੀ Akali Dal ਵਾਸਤੇ ਕਰ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲਦੇ ਹੋਏ, ਅਸੀਂ ਕੋਈ ਵੱਖਰੀ ਪਾਰਟੀ ਨਹੀਂ ਬਣਾਉਣ ਜਾ ਰਹੇ। ਹੁਣ ਰਾਤੋਂ ਰਾਤ ਗੇਮ ਘੁਮਾ ਦਿੱਤੀ ਗਈ। ਹਾਲਾਂਕਿ Sukhbir Singh Badal, Sukhbir Singh Badal ਦੇ ਸਾਥੀਆਂ ਵੱਲੋਂ, ਕਿਉਂਕਿ Sukhbir Singh Badal ਕੁਝ ਵੀ ਨਹੀਂ ਬੋਲਦੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਕਮੇਟੀ ਦੇ ਵਿਰੁੱਧ, ਕਿਉਂਕਿ ਜੇਕਰ Sukhbir Singh Badal ਬੋਲਦੇ ਨੇ ਤਾਂ ਲੋਕ ਆੜੇ ਹੱਥੀਂ ਲੈਣਗੇ Sukhbir Singh Badal ਨੂੰ। ਕੌਮ ਆਲਰੇਡੀ ਖਫਾ ਹੈ, ਕਿਉਂਕਿ ਸ਼੍ਰੋਮਣੀ Akali Dal ਦੀ ਅਗਵਾਈ ਜਿਹੜੀ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਕਰਕੇ ਕੌਮ ਨੇ ਸ਼੍ਰੋਮਣੀ Akali Dal ਤੋਂ ਮੂੰਹ ਨਹੀਂ ਮੋੜਿਆ, ਕੌਮ ਨੇ ਮੂੰਹ ਮੋੜਿਆ ਹੈ ਬਾਦਲ ਪਰਿਵਾਰ ਤੋਂ। ਜੇਕਰ ਸਤਾਈ ਲੱਖ ਦੀ ਭਰਤੀ ਹੈ ਤਾਂ ਫਿਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੀ ਜ਼ਮਾਨਤ ਕਿਉਂ ਜ਼ਬਤ ਹੋਈ? ਭਈ ਤੁਹਾਨੂੰ ਪੁਨਰ ਸੁਰਜੀਤ ਲਈ ਗਰਾਊਂਡ ਲੈਵਲ ਤੇ ਜਾਣਾ ਪਵੇਗਾ, ਪੰਥਕ ਲੋਕਾਂ ਦੇ ਨਾਲ ਸਮਝੌਤੇ ਕਰਨੇ ਪੈਣਗੇ ਅਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਫਲਸਫਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਕਹਿੰਦਾ ਹੈ, ਉਸ ਉੱਤੇ ਚੱਲਣਾ ਪਵੇਗਾ। ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਸੁਖਬੀਰ ਸਿੰਘ ਬਾਦਲ ਭਾਵੇਂ ਜਿੰਨੀਆਂ ਮਰਜ਼ੀ ਡੀਂਗਾਂ ਮਾਰ ਲਵੇ, ਇਸ ਤਰ੍ਹਾਂ ਸ਼੍ਰੋਮਣੀ Akali Dal ਸੁਰਜੀਤ ਨਹੀਂ ਹੋਣੀ। ਲੇਕਿਨ ਉਧਰ ਬੜੇ ਚੁਸਤ ਅਤੇ ਚਲਾਕੀ ਕਰਦਿਆਂ ਅਕੋਰਡਿੰਗ ਟੂ ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਚਿੱਠੀ ਲਿਖ ਦਿੱਤੀ ਗਈ ਹੈ ਚੋਣ ਕਮਿਸ਼ਨ ਨੂੰ ਕਿ ਸ਼੍ਰੋਮਣੀ Akali Dal ਦੀ ਭਰਤੀ ਅਸੀਂ ਪੂਰੀ ਕਰ ਲਈ ਹੈ। ਹੁਣ ਡਾਕਟਰ ਦਲਜੀਤ ਸਿੰਘ ਚੀਮਾ ਤੇ ਉਸਦੇ ਸਾਥੀਆਂ ਵੱਲੋਂ ਪਲਟਵਾਰ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ Akali Dal ਨਵੀਂ ਬਣੇਗੀ ਜਾਂ ਪੁਰਾਣੀ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ Akali Dal ਬਣੀ ਸੀ ਉਸ ਦਾ ਪ੍ਰਧਾਨ ਮਨਪ੍ਰੀਤ ਇਆਲੀ ਜਾਂ ਬੀਬਾ ਸਤਵੰਤ ਕੌਰ ਜਾਂ ਸੁਰਜੀਤ ਸਿੰਘ ਰੱਖੜਾ, ਇਹਨਾਂ ਤਿੰਨਾਂ ਦੇ ਨਾਮ ਸਭ ਤੋਂ ਅੱਗੇ ਆ ਰਹੇ ਨੇ, ਕਿਉਂਕਿ ਕੌਮ ਜੁੜੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਨਾਲ। ਕੌਮ ਭਗੌੜੀ ਨਹੀਂ ਹੋਈ। ਭਗੌੜੇ ਕੌਣ ਹੋਏ, ਮੁਨੱਕਰ ਕੌਣ ਹੋਏ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੱਜੇ ਕੌਣ? ਹਾਲਾਂਕਿ ਬੱਜਰ ਗਲਤੀਆਂ ਵੀ ਮੰਨੀਆਂ ਗਈਆਂ, ਆਪਣੇ ਗੁਨਾਹ ਵੀ ਆਪਣੀ ਝੋਲੀ ਦੇ ਵਿੱਚ ਪਾਏ ਗਏ, ਲੇਕਿਨ ਬਾਅਦ ਵਿੱਚ ਮੁੱਕਰ ਗਏ। ਕੌਮ ਸਬਕ ਸਿਖਾਉਣਾ ਚਾਹੁੰਦੀ ਹੈ। ਕੌਮ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਲੈ ਕੇ ਸਹਿਮਤ ਨਹੀਂ। ਛੇ ਜੂਨ ਨੂੰ ਘੱਲੂਘਾਰੇ ਵਾਲੇ ਦਿਨ ਕੀ ਹੋਇਆ? ਸੰਦੇਸ਼ ਨਹੀਂ ਦੇਣ ਦਿੱਤਾ ਗਿਆ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਇਸ ਤੋਂ ਬਾਅਦ ਹੁਣ ਜਿਹੜਾ ਗਿਆਰਾਂ ਅਗਸਤ ਦਾ ਹੈ, ਕਿਉਂਕਿ ਉਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਕੋਲ ਚਲਾ ਗਿਆ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੈਨੇਜਮੈਂਟ ਪਰਮਿਸ਼ਨ ਦਿੰਦੀ ਹੈ ਜਾਂ ਨਹੀਂ ਦਿੰਦੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰਨ ਦੇ ਲਈ, ਇਹ ਅੱਜ ਜਾਂ ਕੱਲ੍ਹ ਪਤਾ ਲੱਗੇਗਾ। ਜੇਕਰ ਦਿੰਦੀ ਹੈ, it ਮੀਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਹਿਮਤ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਆਏ ਫੈਸਲੇ ਨੂੰ ਲੈ ਕੇ। ਜੇਕਰ ਨਹੀਂ ਪਰਮਿਸ਼ਨ ਦਿੰਦੀ, it means ਕਿਤੇ ਨਾ ਕਿਤੇ ਸਿਆਸੀ ਦਬਾਅ ਪਾਇਆ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਜਾਂ ਐਡਵੋਕੇਟ ਅਰਵਿੰਦਰ ਸਿੰਘ ਧਾਮੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਲੇਕਿਨ ਕੌਮ ਕਹਿ ਰਹੀ ਹੈ ਇਜਲਾਸ ਹੋਣਾ ਚਾਹੀਦਾ ਹੈ, ਨਵੀਂ ਲੀਡਰਸ਼ਿਪ ਮਿਲਣੀ ਚਾਹੀਦੀ ਹੈ ਤੇ ਨਵਾਂ ਸ਼੍ਰੋਮਣੀ Akali Dal ਨੂੰ ਪ੍ਰਧਾਨ ਮਿਲਣਾ ਚਾਹੀਦਾ ਹੈ। ਧੰਨਵਾਦ।